ਸਵਾਗਤ ਹੈ ਜੀ ਆਪਣੇ ਚੈਨਲ PB053630 ਤੇ। ਅੱਜ ਆਪਾਂ ਤੁਹਾਡੇ ਵਾਸਤੇ ਸੇਲ ਦੇ ਲਈ ਟਰੈਕਟਰ ਲੈ ਕੇ ਆਏ ਹਾਂ, farmtrac 6060, 2014 model tractor ਹੈ ਇਹ। ਟਰੈਕਟਰ ਦੀ ਕੰਡੀਸ਼ਨ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਸਾਫ਼ ਆ। ਟੌਪ ਮਾਡਲ ਟਰੈਕਟਰ ਹੈ ਇਹ, ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਟਰਬੋ ਲੱਗਾ ਹੋਇਆ। ਰੰਗ ਪੇਂਟ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ, ਸਾਰਾ ਓਰੀਜਨਲ ਰੰਗ ਆ, ਕਿਤੋਂ ਵੀ ਅਜੇ ਤੱਕ ਰੰਗ ਪੇਂਟ ਨਹੀਂ ਹੋਇਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਬਹੁਤ ਹੀ ਜ਼ਿਆਦਾ ਸਾਫ਼ ਆ। ਚਾਰ ਸਿਲੰਡਰ ਦੇ ਵਿੱਚ ਟਰੈਕਟਰ ਆ ਇਹ। ਹਿੱਸਾ ਵਗੈਰਾ ਟਰੈਕਟਰ ਦਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਆ। ਬੰਪਰ ਵਗੈਰਾ ਲੱਗਾ ਹੋਇਆ। ਅਗਲੇ ਟਾਇਰ ਜਹਾਜ਼ੀ ਲੱਗੇ ਹੋਏ ਆ 750 ਦੇ। ਰਿਮਾਂ ਵਗੈਰਾ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ। ਮਗਰਲੇ ਟਾਇਰ ਇਹਦੇ BKT ਦੇ ਆ, 90 ਪੈਸੇ। ਵੇਟ ਲੱਗੇ ਹੋਏ ਆ। ਰਿਮ ਔਰ ਮਗਰਾੜਾ ਵਗੈਰਾ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ, ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ ਹਾਲੇ ਤੱਕ। ਡਬਲ ਡਿਸਟ੍ਰੀਬਿਊਟਰ ਆ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਟਰੈਕਟਰ ਦੀਆਂ ਲਿੰਕਾਂ ਵਗੈਰਾ ਬਹੁਤ ਹੀ ਜ਼ਿਆਦਾ ਸਾਫ਼। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ ਇਹ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਇਸ ਤੇ ਸੰਪਰਕ ਕਰ ਸਕਦਾ ਹੈ। ਸ਼ੋ ਵਗੈਰਾ ਦਾ, ਮਗਰਾੜਾ ਦਾ, ਰਿਮਾਂ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ। ਹੁੱਡ ਵਾਲੀ ਛਤਰੀ ਲੱਗੀ ਹੋਈ ਆ। ਅੰਦਰੋਂ ਚੈੱਕ ਕਰੋ ਜੀ ਮਗਰਾੜਾ ਤੋਂ, ਬਹੁਤ ਜ਼ਿਆਦਾ ਸਾਫ਼ ਆ ਟਰੈਕਟਰ, ਬਹੁਤ ਘੱਟ ਚੱਲਿਆ ਹੋਇਆ। ਰੇਟ ਇਸ ਦਾ ਹੈ 4,45,000 ਰੁਪਿਆ। ਬਾਘੇ ਪੁਰਾਣੇ ਏਰੀਆ ਦੇ ਟਰੈਕਟਰ ਖੜਾ ਇਹ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਸਕਦਾ ਜੀ। ਧੰਨਵਾਦ।